ਚ punjab ਨੂੰ ਮਤਲਬ ਇਹ ਮੰਗ ਕਰਦੇ ਹੋ ਤੁਸੀਂ ਕਿ ਵੀ punjab ਦੀ ਜਿਹੜੀ ਜ਼ਮੀਨ ਹੈ, ਇਹ ਸਿਰਫ ਪੰਜਾਬੀ ਖਰੀਦ ਸਕਣ, ਕੁਛ ਇਸ ਤਰ੍ਹਾਂ ਦਾ ਕਾਨੂੰਨ ਚਾਹੀਦਾ?
ਕਾਨੂੰਨ ਬਣਨਾ ਚਾਹੀਦਾ ਜੀ, punjab ਤੋਂ ਬਾਹਰਲਾ ਬੰਦਾ ਕੋਈ ਜ਼ਮੀਨ ਕੋਈ ਨਾ ਖਰੀਦੇ, ਨਾ ਖਰੀਦ ਸਕੇ, ਇੱਦਾਂ ਦਾ ਇੱਕ ਕਾਨੂੰਨ ਬਣਨਾ ਚਾਹੀਦਾ।
ਸੋ ਅਵਤਾਰ ਸਿੰਘ ਦੀ ਮੰਗ ਆ ਸਰਕਾਰ ਤੋਂ ਕਿ punjab ਦੇ ਵਿੱਚ ਹੁਣ ਇੱਕ ਇਹੋ ਜਿਹੇ ਕਾਨੂੰਨ ਦੀ ਲਿਆਉਣ ਦੀ ਸਖਤ ਲੋੜ ਬਣ ਗਈ ਆ ਕਿ ਵੀ punjab ਤੋਂ ਬਾਹਰੀ ਜਿਹੜੇ ਸੂਬਿਆਂ ਤੋਂ ਲੋਕ ਆਉਂਦੇ ਆ, ਉਹ ਇੱਥੇ ਕੰਮ ਕਰਨ, ਮਿਹਨਤ ਕਰਨ, ਕੋਈ ਦਿੱਕਤ ਨਹੀਂ, ਲੇਕਿਨ ਜ਼ਮੀਨਾਂ ਦੀ ਮਾਲਕੀ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਸਾਨੂੰ ਨਹੀਂ ਕਰਨ ਦਿੱਤੀ ਜਾ ਰਹੀ, ਐਸੇ ਤਰ੍ਹਾਂ ਦੀ punjab ਵਿੱਚ ਵੀ ਸਿਰਫ punjab ਦੇ ਲੋਕ ਹੀ ਜ਼ਮੀਨ ਖਰੀਦ ਸਕਣ ਔਰ ਜਿਹੜੇ ਬਾਹਰੀ ਸੂਬਿਆਂ ਤੋਂ ਆਉਂਦੇ ਆ, ਉਹਨਾਂ ਦੀ ਪ੍ਰੋਪਰ ਸ਼ਨਾਖਤ ਹੋਵੇ, ਤਾਂ ਜੋ ਕਿ punjab ਦਾ ਜੋ ਅਮਨ ਕਾਨੂੰਨ ਦੀ ਵਿਵਸਥਾ ਵਿਗੜੀ ਹੋਈ ਹੈ, ਉਸ ਨੂੰ ਕੁਝ ਠੱਲ ਪੈ ਸਕੇ। ਧੰਨਵਾਦ।
66 ਵਿੱਚ ਜਿਹੜੇ ਉਸ ਟਾਈਮ ਯੰਗ ਸੀਗੇ, ਜਿਨ੍ਹਾਂ ਨੇ ਉਹ ਲੜਾਈ ਲੜੀ ਸੀ, ਪਰ ਉਹ ਲੜਾਈ ਜਦੋਂ ਲੜੀ ਸੀਗੀ ਤਾਂ ਉਹ ਵੀ ਅੱਜ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ।
ਸਾਡੇ ਨਾਲ ਜੁੜ ਚੁੱਕੇ ਨੇ ਤੀਰਥ ਸਿੰਘ ਰੱਖੜ ਜੀ, ਜਿਹੜੇ ਕਿ ਸੀਨੀਅਰ ਪੱਤਰਕਾਰ ਨੇ, ਇਲਾਕਾ ਗੜ੍ਹਸ਼ੰਕਰ ਨਾਲ ਸੰਬੰਧਿਤ ਨੇ। ਤੀਰਥ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸ਼ੋਰੀ ਸਾਹਿਬ, ਬਹੁਤ ਬਹੁਤ ਧੰਨਵਾਦ। ਹਾਂਜੀ, ਆਪ ਜੀ ਦਾ।
ਸਤਿ ਸ਼੍ਰੀ ਅਕਾਲ ਜੀ। ਬੇਨਤੀ ਇਹ ਸੀਗੀ, ਅੱਜ ਵਿਸ਼ਾ ਸਾਡਾ ਸੀ ਗੱਲਬਾਤ ਦਾ ਕਿ 1 ਨਵੰਬਰ 1966 ਨੂੰ ਜੋ ਪੰਜਾਬੀ ਸੂਬੇ ਦਾ ਗਠਨ ਹੋਇਆ ਸੀ, ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਸੀ, ਤੇ ਕੀ punjab ਦੇ ਵਿੱਚ ਪੰਜਾਬੀਅਤ, ਪੰਜਾਬੀ ਬੋਲੀ ਨੂੰ ਲੈ ਕੇ ਆਪਾਂ ਇਸ 6 ਦਸ਼ਕਾਂ ਦੇ ਸਫ਼ਰ ਵਿੱਚ ਕਾਮਯਾਬ ਹੋਏ ਹਾਂ, ਅੱਗੇ ਵਧੇ ਹਾਂ, ਜਾਂ ਉੱਥੇ ਖੜੇ ਹਾਂ, ਜਾਂ ਪਿੱਛੇ ਹੋ ਗਏ ਹਾਂ?
ਸ਼ੋਰੀ ਸਾਹਿਬ, ਅੱਜ ਦੇ ਦਿਨ ਤੇ ਆਪ ਜੀ ਨੇ ਜੋ ਵਿਸ਼ਾ ਚੁਣਿਆ, ਬੜਾ ਹੀ ਮਹੱਤਵਪੂਰਨ ਵਿਸ਼ਾ ਆ। punjab ਦੇ ਵਿੱਚ ਪੰਜਾਬੀ ਲਾਗੂ ਕਰਨ ਲਈ ਪੰਜਾਬੀਆਂ ਨੂੰ ਹੀ ਸੰਘਰਸ਼ ਕਰਨਾ ਪੈ ਰਿਹਾ। ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬੀ ਭਾਸ਼ਾ ਨੂੰ ਉਹਦੇ ਮੂਲ ਰੂਪ ਦੇ ਵਿੱਚ ਲਾਗੂ ਕਰਵਾਉਣ ਲਈ ਲੱਗੀਆਂ ਹੋਈਆਂ।
ਠੀਕ ਹੈ।
ਪਰ ਅਸੀਂ ਹਜੇ ਵੀ ਇਸ ਵਿਸ਼ੇ ਤੇ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਆ। ਅੱਗੇ ਤੋਂ ਅੱਗੇ ਨਿਘਾਰ ਆਉਂਦਾ ਜਾ ਰਿਹਾ ਆ। ਪੰਜਾਬੀ ਬੋਲਦੇ ਲੋਕ ਹੀ ਵੱਖ-ਵੱਖ ਭਾਸ਼ਾਵਾਂ ਨੂੰ ਬੋਲਣ ਵਿੱਚ ਆਪਣਾ ਮਾਣ ਮਹਿਸੂਸ ਕਰਨ ਲੱਗੇ ਆ।
ਬਿਲਕੁਲ।
ਜਿਹੜੇ ਬੱਚੇ ਵਿਦੇਸ਼ਾਂ ਤੋਂ ਵਾਪਸ ਆ ਰਹੇ ਆ, ਉਹਨਾਂ ਨੂੰ ਸ਼ੁੱਧ ਪੰਜਾਬੀ ਬੋਲਣਾ ਤਾਂ ਕੀ, ਉਹ ਮਿਲਗੋਭਾ ਕਰਕੇ ਪੰਜਾਬੀ ਦਾ ਅੱਧੀ ਕੁ ਅੰਗਰੇਜ਼ੀ, ਅੱਧੀ ਕੁ ਪੰਜਾਬੀ ਲੈ ਕੇ ਉਹਨਾਂ ਨੇ ਪੰਜਾਬੀ ਦਾ ਰੂਪ ਹੀ ਵਿਗਾੜ ਦਿੱਤਾ।
ਬਿਲਕੁਲ।
ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਸਾਡੇ ਜਿਹੜੇ ਪੰਜਾਬੀ ਸੱਭਿਆਚਾਰ ਨੂੰ ਉਤਸ਼ਾਹਤ ਕਰਨ ਲਈ ਗਾਇਕ ਸੀਗੇ, ਪਹਿਲੇ ਪੰਜਾਬੀ ਲੋਕ ਗਾਇਕਾਂ ਦੇ ਤੁਸੀਂ ਗਾਣੇ ਸੁਣ ਕੇ ਦੇਖੋ, ਤਾਂ ਉਹ ਕਿੰਨੇ ਸਾਡੇ ਮਨ ਨੂੰ ਮੋਹ ਲੈਣ ਵਾਲੇ ਆ, ਸ਼ੁੱਧ ਪੰਜਾਬੀ ਦੀ ਸ਼ਬਦਾਵਲੀ ਵਰਤੀ ਗਈ ਆ।
ਹਾਂਜੀ, ਠੀਕ ਹੈ।
ਪਰ ਜਿਹੜੇ ਅੱਜ ਦੇ ਗਾਇਕ ਹੈਗੇ ਆ, ਉਹ ਪੰਜਾਬੀ ਦਾ ਰੂਪ ਵਿਗਾੜ ਕੇ ਵੱਖ-ਵੱਖ ਤਰ੍ਹਾਂ ਦੇ ਰੈਪ ਸੌਂਗ ਜਾਂ ਅੰਗਰੇਜ਼ੀ ਦੇ ਸ਼ਬਦ ਵਰਤ ਕੇ, ਜਿਹੜੇ ਪੱਛਮੀ ਸੱਭਿਆਚਾਰ ਨਾਲ ਸੰਬੰਧਿਤ ਗੱਲਾਂ ਇੱਦਾਂ ਦੀਆਂ ਦਿਖਾ ਕੇ ਪੰਜਾਬੀ ਭਾਸ਼ਾ ਨੂੰ ਜਿਹੜਾ ਪਿੱਛੇ ਛੱਡ ਰਹੇ ਆ।
ਹਾਂਜੀ, ਠੀਕ ਹੈ।
ਸੋ ਮੈਂ ਸਮਝਦਾ ਇਹ ਬੇਹੱਦ ਜਿਹੜਾ ਪੰਜਾਬੀ ਭਾਸ਼ਾ ਦੇ ਲਈ ਜਿਹੜੀ ਬਹੁਤ ਮਾੜੀ ਗੱਲ ਆ।
ਅਸੀਂ ਜੇਕਰ ਹਜੇ ਜਾਗਰੂਕ ਨਾ ਹੋਏ ਤਾਂ ਸਾਡੀ ਪੰਜਾਬੀ ਭਾਸ਼ਾ ਹੌਲੀ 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 ਪਿਛਲੀ ਕਤਾਰ 'ਤੇ ਜਾ ਖੜ੍ਹੀ ਹੋਵੇਗੀ।
ਹਾਂਜੀ। ਗੱਲ ਕੀਤੀ ਜਾਵੇ ਸਰਕਾਰਾਂ ਦੀ, ਪੋਲੀਟੀਕਲ ਪਾਰਟੀਆਂ ਦੀ, ਮਤਲਬ ਇਹਨਾਂ ਦਾ ਕੀ ਯੋਗਦਾਨ ਰਿਹਾ ਹੁਣ ਤੱਕ ਦੇਖਦੇ ਹੋ ਤੁਸੀਂ ਪੰਜਾਬੀ ਭਾਸ਼ਾ ਵਾਸਤੇ ਜੀ?
ਪੰਜਾਬੀ ਭਾਸ਼ਾ ਲਈ ਜੇਕਰ ਅਸੀਂ ਰਾਜਨੀਤਿਕ ਪਾਰਟੀਆਂ ਜਾਂ ਧਿਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਰੋਲ ਆ ਉਹ ਤਾਂ ਸਿਰਫ ਵੋਟਾਂ ਤੱਕ ਸੀਮਿਤ ਹੋ ਕੇ ਰਹਿ ਜਾਂਦਾ ਆ। ਤੁਸੀਂ ਦੇਖ ਲਓ, ਸਰਕਾਰੀ ਤੌਰ 'ਤੇ ਵੀ ਪੰਜਾਬੀ ਭਾਸ਼ਾ ਪੂਰੀ ਤਰ੍ਹਾਂ ਨਾਲ ਲਾਗੂ ਨਹੀਂ ਕੀਤੀ ਜਾ ਰਹੀ।
ਠੀਕ ਹੈ ਜੀ।
ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਬੜੇ ਮਾਣ ਨਾਲ ਜਿਹੜੇ ਬੋਰਡ ਲਾਏ ਜਾਂਦੇ ਉਹ ਵੀ ਅੰਗਰੇਜ਼ੀ ਦੇ ਵਿੱਚ ਲਿਖੇ ਤੁਹਾਨੂੰ ਆਮ ਮਿਲਦੇ ਆ। ਇਸ ਤੋਂ ਇਲਾਵਾ ਸੜਕਾਂ ਦੇ ਉੱਤੇ ਦੇਖੋ ਤੁਸੀਂ, ਜੇਕਰ ਕਿਤੇ ਪੰਜਾਬੀ ਲਿਖੀ ਵੀ ਗਈ ਆ ਤਾਂ ਉਹਦੇ ਵਿੱਚ ਵੀ ਬਿੰਦੀ, ਟਿੱਪੀ, ਕੰਨਾ ਇਹਦਾ ਕੋਈ ਖਿਆਲ ਹੀ ਨਹੀਂ ਰੱਖਿਆ ਗਿਆ।
ਠੀਕ ਹੈ ਜੀ। ਹਾਂਜੀ।
ਪੰਜਾਬੀ ਸ਼ਬਦਾਂ ਨੂੰ ਵਿਗਾੜ ਕੇ ਲਿਖਿਆ ਜਾਂਦਾ।
ਠੀਕ ਹੈ ਜੀ। ਗੱਲ ਕੀਤੀ ਜਾਵੇ ਕਿ ਜਿਹੜੇ ਸਾਡੀ ਜਨਰੇਸ਼ਨ ਆ 13 ਤੋਂ 18 ਸਾਲ ਦੀ, ਟੀਨੇਜਰ ਆਪਾਂ ਕਹਿ ਦਿੰਦੇ ਆ, ਇਹਨਾਂ ਨੂੰ ਇਸ ਵੇਲੇ ਪੰਜਾਬੀ ਜਿਹੜੀ ਦੇਖਣ, ਪੜ੍ਹਨ, ਸੁਣਨ ਨੂੰ ਸੋਸ਼ਲ ਮੀਡੀਆ ਤੇ ਮਿਲਦੀ ਆ, ਇਹਦੇ ਬਾਰੇ ਤੁਹਾਡਾ ਕੀ ਰਾਏ ਨੇ?
ਹਾਂਜੀ। ਸਰ, ਪੰਜਾਬੀ ਸੋਸ਼ਲ ਮੀਡੀਆ 'ਤੇ ਜਿਹੜੇ ਅੱਜ ਕੱਲ੍ਹ ਵਿਦਿਆਰਥੀ ਜਿਹੜੇ ਜ਼ਿਆਦਾਤਰ ਪੜ੍ਹਦੇ ਸਕੂਲਾਂ ਦੇ ਵਿੱਚ, ਉਹ ਸਰਕਾਰੀ ਸਕੂਲਾਂ ਦੀ ਬਜਾਏ ਅਸੀਂ ਅੰਗਰੇਜ਼ੀ ਸਕੂਲਾਂ ਨੂੰ ਜਾਂ ਕੌਨਵੈਂਟ ਸਕੂਲਾਂ ਨੂੰ ਤਰਜੀਹ ਦੇਣ ਲੱਗੇ ਹਾਂ।
ਠੀਕ ਹੈ ਜੀ।
ਉੱਥੇ ਤਾਂ ਉਹਨਾਂ ਨੂੰ ਫੋਰਸ ਕੀਤਾ ਜਾਂਦਾ ਕਿ ਤੁਸੀਂ ਪੰਜਾਬੀ ਸ਼ਬਦ ਇੱਕ ਵੀ ਮੂੰਹੋਂ ਨਹੀਂ ਕੱਢਣਾ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਜਦੋਂ ਇਸ ਪੀੜ੍ਹੀ ਦਾ ਯੁੱਗ ਸਿਖਰਾਂ 'ਤੇ ਹੋਊਗਾ ਤਾਂ ਪੰਜਾਬੀ ਸਾਨੂੰ ਕਿਤੇ ਵੀ ਨਜ਼ਰ ਨਹੀਂ ਆਉਣੀ।
ਠੀਕ ਹੈ ਜੀ। ਹਾਂਜੀ।
ਸੋਸ਼ਲ ਮੀਡੀਆ 'ਤੇ ਵੀ ਬਹੁਤ ਸਾਰੇ ਜਿਹੜੇ ਆ ਅੰਗਰੇਜ਼ੀ ਦੇ ਸ਼ਬਦਾਂ ਦੀ ਨੌਜਵਾਨ ਪੀੜ੍ਹੀ ਵੱਲੋਂ ਵਰਤੋਂ ਕੀਤੀ ਜਾ ਰਹੀ ਆ। ਹਾਂ, ਕੁਛ ਇੱਕ ਸੁਹਿਰਦ ਬੱਚੇ ਹੈਗੇ ਆ ਜਿਨ੍ਹਾਂ ਦੇ ਮਾਪੇ 100% ਪੰਜਾਬੀ ਨੂੰ ਸਮਰਪਿਤ ਆ ਅਤੇ ਪੰਜਾਬੀ ਨਾਲ ਜੁੜੇ ਹੋਏ ਆ।
ਠੀਕ ਹੈ। ਹਾਂਜੀ।
ਇਹੋ ਜਿਹੇ ਕੁਛ ਜਿਹੜੇ ਆ ਸਿਤਾਰੇ ਸਾਡੇ ਕੋਲ ਬਚੇ ਹੋ ਆ ਜਿਹੜੇ ਪੰਜਾਬੀ ਨੂੰ ਜਿਉਂਦਾ ਰੱਖਣ ਲਈ ਯੋਗਦਾਨ ਪਾ ਰਹੇ ਆ।
ਠੀਕ ਹੈ ਜੀ। ਗੱਲ ਫਿਰ ਆ ਜਾਂਦੀ ਕਿ ਜਿਹੜੇ ਕਿ ਪੰਜਾਬੀ ਭਾਸ਼ਾ ਦੇ ਵਿੱਚ ਜੋ ਸਿੱਖਿਆ ਹੈਗੀ ਆ, ਤਕਨੀਕੀ ਸਿੱਖਿਆ ਵਾ ਜਾਂ ਕਿੱਤਾ ਮੁਖੀ ਕੋਰਸ ਨੇ, ਉਹਨਾਂ ਬਾਰੇ ਮਤਲਬ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਵੀ ਉਹਦੇ ਵਿੱਚ ਇਹਨਾਂ ਨੇ ਕੁਛ ਜਿਹੜੀਆਂ ਐਜੂਕੇਸ਼ਨ ਪਾਲਿਸੀ ਹੈਗੀਆਂ, ਸਾਡੀਆਂ ਸਿੱਖਿਆ ਦੀ ਨੀਤੀ ਆ, ਇਹਨਾਂ ਵਿੱਚ ਕੁਛ ਚੇਂਜ ਲਿਆਂਦੀ ਆ ਜਾਂ ਉੱਥੇ ਹੀ ਖੜੇ ਨੇ?
ਹਾਂਜੀ। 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 ਸਰ, ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ, ਜਿਹੜੀ ਸਰਕਾਰੀ ਸਿੱਖਿਆ ਆ ਉਹ ਬੜੇ ਨਿਘਾਰ ਵੱਲ ਜਾ ਰਹੀ ਆ। ਜਦੋਂ ਅਸੀਂ ਪਹਿਲੀ ਤੋਂ ਪ੍ਰਾਇਮਰੀ ਦੇ ਵਿੱਚ ਦਾਖਲ ਹੁੰਦੇ ਸੀਗੇ ਤਾਂ ਆਰੰਭ ਤੋਂ ਹੀ ਸਾਨੂੰ ਪੰਜਾਬੀ ਜਿਹੜੀ ਆ ਉਹ ਲਾਗੂ ਕਰ ਦਿੱਤੀ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਹੁਣ ਅਸੀਂ ਦੇਖਦੇ ਹਾਂ ਵੀ ਜਿਹੜੇ ਨਿੱਜੀ ਸਕੂਲ ਹੈਗੇ ਆ ਉੱਥੇ ਅਸੀਂ ਲੁੱਟ ਵੀ ਸਾਡੀ ਜ਼ਿਆਦਾ ਹੁੰਦੀ ਆ ਅਤੇ ਪੰਜਾਬੀ ਭਾਸ਼ਾ ਦਾ ਘਾਣ ਵੀ ਜਿਹੜਾ ਸਭ ਤੋਂ ਵੱਧ ਇੱਥੇ ਜਿਹੜਾ ਕੀਤਾ ਜਾ ਰਿਹਾ।
ਠੀਕ ਹੈ ਜੀ।
ਸਿਰਫ ਇੱਕ ਉਪਚਾਰਕਤਾ ਦੇ ਤੌਰ 'ਤੇ ਜਿਹੜੀ ਨਾ ਪੰਜਾਬੀ ਆ ਉਹ ਲਾਗੂ ਕਰਦੇ ਆ ਜਿੱਥੇ ਲੋੜ ਹੁੰਦੀ ਆ, ਨਹੀਂ ਤਾਂ ਉਹ ਪੰਜਾਬੀ ਨੂੰ ਦੂਜੇ ਨੰਬਰ 'ਤੇ ਰੱਖਦੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਕਿ ਕੀ ਸਰਕਾਰ ਨੂੰ ਕਰਨਾ ਚਾਹੀਦਾ?
ਮੇਰੀ ਤਾਂ ਇਹੀ ਮੰਗ ਆ ਵੀ ਪੰਜਾਬੀ ਸਾਡੀ ਮਾਂ ਬੋਲੀ ਆ। ਗੁਰੂ ਸਾਹਿਬਾਨ ਨੇ ਵੀ ਗੁਰਬਾਣੀ ਜਾਂ ਹੋਰ ਜਿੰਨੇ ਗ੍ਰੰਥ, ਸਾਡਾ ਪੁਰਾਣਾ ਇਤਿਹਾਸ ਜੋ ਵੀ ਲਿਖਿਆ, ਉਹ ਗੁਰਮੁਖੀ ਲਿਪੀ ਦੇ ਵਿੱਚ ਲਿਖਿਆ ਹੈਗਾ ਆ।
ਠੀਕ ਹੈ ਜੀ।
ਇਸ ਕਰਕੇ ਪੰਜਾਬੀ ਨੂੰ ਉਤਸ਼ਾਹਤ ਕਰਨ ਲਈ ਵੱਡੇ ਪੱਧਰ ਤੇ ਸਰਕਾਰ ਨੂੰ ਵੀ ਉਪਰਾਲੇ ਕਰਨ ਦੀ ਲੋੜ ਆ।
ਸੋ ਆਪਣਾ ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਸ਼ੋਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਾਡੇ ਨਾਲ ਜੁੜ ਚੁੱਕੇ ਨੇ ਠਾਕਰ ਵਰਿੰਦਰ ਸਿੰਘ ਮਿੰਟੂ, ਜਿਹੜੇ ਕਿ ਜ਼ਿਲ੍ਹਾ ਸ਼ਿਕਾਇਤ ਨਿਵਾਰਨ ਕਮੇਟੀ ਦੇ ਮੈਂਬਰ ਰਹਿ ਚੁੱਕੇ ਨੇ। ਪੜ੍ਹਾਈ ਦੀ ਗੱਲ ਕੀਤੀ ਜਾਵੇ ਤਾਂ MA history ਤੇ ਪੋਲੀਟੀਕਲ ਸਾਇੰਸ ਦੇ ਨਾਲ ਐਮਐਡ ਦੇ ਸਿੱਖਿਅਤ ਨੇ। ਠਾਕਰ ਵਰਿੰਦਰ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਤੁਹਾਡਾ ਵੀ ਧੰਨਵਾਦ ਜੀ ਸ਼ੋਰੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਗੱਲ ਅੱਜ ਕਰ ਰਹੇ ਸੀਗੇ ਕਿ ਜਿਹੜਾ ਪੰਜਾਬੀ ਸੂਬਾ 59 ਸਾਲ ਪਹਿਲਾਂ 1 ਨਵੰਬਰ 1966 ਨੂੰ ਸਥਾਪਨਾ ਹੋਈ ਸੀ, ਜਿਨ੍ਹਾਂ ਮਨੋਰਥਾਂ ਨੂੰ ਲੈ ਕੇ ਪੰਜਾਬੀ ਸੂਬੇ ਦੀ ਸਥਾਪਨਾ ਕੀਤੀ ਗਈ ਸੀ, ਕੀ ਉਹਨਾਂ ਵਿੱਚ ਅਸੀਂ ਅੱਜ 6 ਦਸ਼ਕਾਂ ਬਾਅਦ ਉੱਥੇ ਤੱਕ ਪਹੁੰਚ ਚੁੱਕੇ ਹਾਂ ਜਾਂ ਹਾਲੇ ਸਫ਼ਰ ਅਧੂਰਾ?
ਹਜੇ ਤੱਕ ਸ਼ੋਰੀ ਜੀ ਸਫ਼ਰ ਬਿਲਕੁਲ ਅਧੂਰਾ ਹੀ ਹੈ, ਅਸੀਂ ਉੱਥੇ ਹੀ ਹੈ। ਤੁਸੀਂ ਦੇਖ ਲਓ, ਆਪਾਂ ਜੇ ਗੱਲ ਕਰ ਲਈਏ ਥਾਣਿਆਂ ਕਚਹਿਰੀਆਂ 'ਚ ਉਹੀ ਭਾਸ਼ਾ ਬੋਲੀ ਜਾਂਦੀ ਹੈ ਜੀ, ਉਹੀ ਲਿਖਿਆ ਦਾ ਠੀਕ ਹੈ, ਪੰਜਾਬੀ 'ਚ ਲਿਖਿਆ ਹੁੰਦਾ, ਉਰਦੂ ਤੇ ਫਾਰਸੀ ਦੇ ਸ਼ਬਦ ਹੁੰਦੇ ਜਿਹੜੇ ਕਿ ਸਾਡੀ ਸਮਝ ਤੋਂ ਉਹ ਬਾਹਰ ਨੇ।
ਮਤਲਬ ਲਿਪੀ ਪੰਜਾਬੀ ਹੁੰਦੀ ਆ, ਪਰ ਸ਼ਬਦ ਜਿਹੜੇ ਆ ਉਹ ਉਰਦੂ ਫਾਰਸੀ ਦੇ ਵਿੱਚੋਂ ਜੋ ਅੰਗਰੇਜ਼ਾਂ ਦੇ ਸਮੇਂ ਦੇ ਲਏ ਗਏ ਉਹੀ ਚੱਲ ਰਹੇ ਨੇ।
ਉਹੀ ਹੈ ਜੀ, ਅੱਜ ਤੱਕ ਉਹੀ ਚੱਲੀ ਜਾਂਦਾ ਜੀ।
ਇਹਨੂੰ ਬਦਲਣ ਦੀ ਲੋੜ ਸੀਗੀ?
ਬਿਲਕੁਲ ਜੀ, ਲੋੜ ਸੀਗੀ। ਜਦੋਂ ਸਾਡਾ ਸੂਬਾ ਹੀ, ਜਿੱਥੋਂ ਤੁਸੀਂ ਸ਼ੁਰੂਆਤ ਗੱਲ ਕੀਤੀ ਹੈ ਕਿ ਸੂਬਾ ਹੀ ਸਾਡੀ ਜਿਹੜੀ ਭਾਸ਼ਾਈ ਦੇ ਤੌਰ ਤੇ ਬਣਿਆ ਸੀਗਾ, ਤੇ ਉਹ ਅੱਜ ਉਹ ਜਿਹੜੇ ਜਿਹਨਾਂ ਉਦੇਸ਼ਾਂ ਕਰਕੇ ਬਣਿਆ ਉਹ ਹੋਏ ਨਹੀਂ। ਰਾਸ਼ਟਰ ਦੇ ਵਿੱਚ ਤੁਸੀਂ ਇਹ ਦੇਖ ਲਓ, 92 90 ਦੇ ਵਿੱਚ BSc Hindi 'ਚ ਸੀਗੀ, ਹਿੰਦੀ 'ਚ ਹੁੰਦੀ ਸੀਗੀ ਜੀ। ਤੇ ਹੋਰ ਸਟੇਟਾਂ 'ਚ ਦੇਖੋ ਹਿੰਦੀ 'ਚ ਹੈ, ਕੋਈ ਆਪਣੀ ਆਪਣੀ ਲੈਂਗੁਏਜ 'ਚ ਹੈ, ਜਿਹੜੀ ਜਿਹੜੀ ਸਟੇਟ ਹੈ,
ਮਤਲਬ ਆਪਣੀ ਮਾਂ ਬੋਲੀ ਵਿੱਚ ਜੋ ਵੀ ਉਹਨਾਂ ਦਾ ਹੈਗਾ।
ਮਾਂ ਬੋਲੀ 'ਚ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਲੋਕਾਂ ਦੀ, ਤੇ ਪੰਜਾਬ ਦੇ ਲੋਕ ਬਹੁਤ ਵੱਡੀ ਗਿਣਤੀ ਵਿੱਚ ਉਹਨਾਂ ਦਾ ਏਅਰਪੋਰਟਾਂ ਤੇ ਆਣਾ ਜਾਣਾ ਲੱਗਾ ਰਹਿੰਦਾ, ਕਿਉਂਕਿ ਬਾਹਰਲੇ ਮੁਲਕਾਂ 'ਚ ਵਸਨੀਕ ਨੇ। ਕੀ ਏਅਰਪੋਰਟਾਂ ਤੇ ਪੰਜਾਬੀ ਨੂੰ ਮਾਣ ਸਤਿਕਾਰ ਉਹ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ?
ਨਹੀਂ ਨਹੀਂ ਸ਼ੋਰੀ ਜੀ, ਨਹੀਂ ਮਿਲ ਰਿਹਾ। ਤੁਸੀਂ ਦੇਖ ਲਓ, ਅਸੀਂ ਜਾਂਦੇ ਹਾਂ ਏਅਰਪੋਰਟ ਤੇ, ਅਗਰ ਸਾਨੂੰ ਪੰਜਾਬੀ ਬੋਲਦੇ ਆ, ਉਹ ਸਾਡਾ ਇੱਦਾਂ ਦੇਖਦੇ ਵੀ ਇਹ ਕਿੱਥੇ ਤੁਰ ਜਾਂਦੇ ਆ। ਜੋ ਸਾਡੀ ਪੰਜਾਬੀ ਭਾਸ਼ਾ ਨੂੰ ਸਤਿਕਾਰ ਮਿਲਣਾ ਸੀ ਉਹ ਨਹੀਂ ਮਿਲ ਰਿਹਾ। ਉੱਥੇ ਟਰਾਂਸਲੇਟਰ ਹੁੰਦੇ ਨਹੀਂ ਹੈ, ਜੇ ਟਰਾਂਸਲੇਟਰ ਨਹੀਂ ਹੈ ਤਾਂ ਅਸੀਂ ਗੱਲ ਕਿੱਦਾਂ ਦੱਸ ਪਾਈਏ? ਫਿਰ ਪੁੱਛ ਪੁੱਛ ਕੇ ਗੱਲ ਕਰਦੇ ਹਾਂ।
ਜੇ ਗੱਲ ਕੀਤੀ ਜਾਵੇ ਪ੍ਰਵਾਸ ਦੀ, ਤਾਂ ਪੰਜਾਬ ਦੇ ਵਿੱਚ ਬਾਹਰੀ ਸੂਬਿਆਂ ਤੋਂ ਆ ਕੇ ਕਾਫੀ ਲੋਕ ਕੰਮ ਕਰਦੇ ਨੇ, ਤੇ ਉਹਨਾਂ ਨੂੰ ਲੈ ਕੇ ਜਾਂ ਉਹਨਾਂ ਨਾਲ ਬੋਲਚਾਲ ਦੀ ਭਾਸ਼ਾ ਵਿੱਚ ਅਸੀਂ ਪੰਜਾਬੀ ਕਿੰਨੀ ਕੁ ਪ੍ਰਫੁੱਲਤ ਕਰ ਪਾਏ ਹਾਂ ਜੀ?
ਨਹੀਂ ਜੀ, ਬਿਲਕੁਲ ਹੀ ਨਹੀਂ। ਉੱਥੇ ਅਸੀਂ ਆਪਣੀ ਤੁਸੀਂ ਇਸ ਗੱਲ ਨੂੰ ਸ਼ੋਰੀ ਜੀ ਮਹਿਸੂਸ ਕਰਦੇ ਹੋਵੋਗੇ ਕਿ ਜਦੋਂ ਕਿਸੇ ਪ੍ਰਵਾਸੀ ਮਜ਼ਦੂਰ ਪ੍ਰਵਾਸੀਆਂ ਨਾਲ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਆਪਣੀ ਲੈਂਗੁਏਜ ਚੇਂਜ ਕਰ ਲੈਂਦੇ ਹਾਂ। ਉਹਨਾਂ ਦੀ ਹਿੰਦੀ ਲੱਗ ਪੈਂਦੇ ਬੋਲਣ ਜਾਂ ਜਿਹੜੀ ਵੀ ਸਟੇਟ ਦਾ ਜਿੱਦਾਂ ਵੀ ਬੋਲਦੇ ਹਾਂ। ਇਸ ਕਰਕੇ ਬਹੁਤ ਹੀ ਪੰਜਾਬੀ ਭਾਸ਼ਾ ਨਾਲ ਜੇ ਦੇਖਿਆ ਜਾਵੇ ਬਹੁਤ ਵਿਤਕਰਾ ਹੋਇਆ।
ਪਰ
ਉਹ ਗੱਲ ਮਿਲੀ ਨਹੀਂ। ਹਾਂਜੀ, 66 ਸਾਲਾਂ 'ਚ ਮਿਲੀ ਨਹੀਂ ਉਹ ਗੱਲ।
ਬਾਹਰਲੀ ਕੰਟਰੀਆਂ 'ਚ ਜਿਹੜੇ ਜਾਂਦੇ ਆ ਤਾਂ ਕੀ ਸਾਨੂੰ ਸਮਝਾਉਣ ਲਈ ਉੱਥੋਂ ਦੇ ਲੋਕ ਆਪਣੀ ਭਾਸ਼ਾ ਛੱਡ ਕੇ ਸਾਡੀ ਭਾਸ਼ਾ ਸਾਨੂੰ ਸਮਝਾਉਂਦੇ?
ਨਹੀਂ ਜੀ, ਨਹੀਂ ਨਹੀਂ, ਉਹ ਤੁਸੀਂ ਬਾਹਰਲੇ ਆਊਟ ਆਫ ਕੰਟਰੀ ਜਦੋਂ ਜਾਂਦੇ ਹੋ, ਉਹ ਆਪਣੀ ਲੈਂਗੁਏਜ ਬੋਲਦੇ, ਤੁਹਾਨੂੰ ਉਹਨਾਂ ਦੀ ਲੈਂਗੁਏਜ ਉੱਥੇ ਸਿੱਖਣੀ ਪਊਗੀ।
ਠੀਕ ਹੈ ਜੀ।
ਬੜੀ ਬੜੀ ਉਹਨਾਂ ਦੀ ਇਸ ਗੱਲ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਉਹ ਆਪਣੀ ਲੈਂਗੁਏਜ ਬੋਲਦੇ, ਪਰ ਅਸੀਂ ਆਪਣੀ ਭਾਸ਼ਾ ਛੱਡ ਜਾਂਦੇ ਹਾਂ ਜੀ। ਕਰਕੇ ਪੰਜਾਬੀ ਦੀ ਸ਼ੋਰੀ ਜੀ, ਪੰਜਾਬੀ ਭਾਸ਼ਾ ਨੂੰ ਉੱਪਰ ਚੁੱਕਣ ਦੀ ਹਜੇ ਬਹੁਤ ਲੋੜ ਹੈ, ਬਹੁਤ ਜ਼ਿਆਦਾ।
ਮਤਲਬ ਪੰਜਾਬੀਆਂ ਦੀ ਜੇ ਗੱਲ ਕੀਤੀ ਜਾਵੇ ਤੇ ਪੰਜਾਬ ਤੋਂ ਬਾਹਰ ਜਾ ਕੇ ਪੰਜਾਬੀ ਛੱਡ ਜਾਂਦੇ ਆ, ਤੇ ਜੇ ਪੰਜਾਬ ਦੇ ਵਿੱਚ ਕੋਈ ਬਾਹਰੋਂ ਸੂਬੇ ਦਾ ਆਉਂਦਾ ਤਾਂ ਅਸੀਂ ਉਦੋਂ ਵੀ ਪੰਜਾਬੀ ਨੂੰ ਛੱਡ ਜਾਂਦੇ ਆ।
ਬਿਲਕੁਲ ਬਿਲਕੁਲ, ਇਹ ਤੁਸੀਂ ਬਿਲਕੁਲ ਗੱਲ ਸਹੀ ਹੈ ਤੁਹਾਡੀ।
ਪੰਜਾਬੀ ਦੀ ਇੰਪੋਰਟੈਂਸ ਬਣਾਉਣ ਲਈ ਪੰਜਾਬੀਆਂ ਨੂੰ ਹੀ ਅੱਗੇ ਆਉਣਾ ਪਵੇਗਾ। ਤੇ ਗੱਲ ਹੁਣ ਹੁੰਦੀ ਹੈ ਕਿ ਤੁਸੀਂ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਹੋ, ਤੁਹਾਡੀ ਵੀ ਸਰਕਾਰ ਰਹੀ ਹੈ ਸਟੇਟ ਵਿੱਚ, ਤੇ ਤੁਸੀਂ ਇਹਨਾਂ ਚੀਜ਼ਾਂ ਲਈ ਤੁਹਾਡੀ ਸਰਕਾਰ ਨੇ, ਤੁਹਾਡੀ ਪਾਰਟੀ ਨੇ ਕੀ ਕਦੀ ਕੋਈ ਪ੍ਰੋਗਰਾਮ ਲਿਆਂਦਾ?
ਸਾਡੀ ਪਾਰਟੀ ਨੇ ਦੇਖੋ ਜੀ, ਪਹਿਲਾਂ ਤਾਂ ਹੁਣ ਦਾ ਪਤਾ ਨਹੀਂ, ਹੁਣ ਤਾਂ ਆਪਾਂ ਇਸ ਗੱਲ ਤੇ ਜ਼ਰੂਰ ਕਰਾਂਗੇ ਕਿ ਪੰਜਾਬੀ ਨੂੰ ਪ੍ਰਫੁੱਲਤ ਕਰੋ ਜੀ, ਪੰਜਾਬੀ ਨੂੰ ਹੀ ਹਰ ਥਾਂ ਲਿਖੋ। ਬੋਰਡਾਂ ਤੇ ਪਹਿਲਾਂ ਇੰਗਲਿਸ਼ ਲਿਖੀ ਹੁੰਦੀ ਸੀਗੀ, ਉਹ 17 ਵਿੱਚ ਉਹ ਪੰਜਾਬੀ ਲਿਖਾਈ ਜੀ, ਪਹਿਲਾਂ ਮੇਨ ਭਾਸ਼ਾ ਉੱਪਰ ਪੰਜਾਬੀ ਲਿਖੀ, ਫਿਰ ਉਹਦੇ ਥੱਲੇ ਹਿੰਦੀ ਤੇ ਤੀਜੀ ਇੰਗਲਿਸ਼ ਆਈ। ਨਹੀਂ ਤਾਂ ਪਹਿਲਾਂ ਇੰਗਲਿਸ਼ ਹੁੰਦੀ ਸੀ ਤੇ ਹਿੰਦੀ ਹੁੰਦੀ ਸੀ, ਪੰਜਾਬੀ ਥੱਲੇ ਹੁੰਦੀ ਸੀ। ਤੇ ਸਰਕਾਰ 17 ਤੋਂ 22 ਦੇ ਵਿਚਕਾਰ ਕਈ ਥਾਵਾਂ ਤੇ ਪੰਜਾਬੀ ਨੂੰ ਇਹਨਾਂ ਨੇ ਸਰਕਾਰੀ ਆਫਿਸਾਂ ਦੇ ਵਿੱਚ ਵੀ ਲਾਗੂ ਕਰਵਾਇਆ।
ਠੀਕ
ਤੇ ਅੱਗੇ ਤੇ ਵੀ ਕੋਸ਼ਿਸ਼ ਕਰਾਂਗੇ ਜੀ, ਆਪਣੀ ਪਾਰਟੀ ਨੂੰ ਕਹਾਂਗੇ ਵੀ ਇਸ ਚੀਜ਼ ਤੇ ਬਹੁਤ ਜ਼ੋਰ ਦੇਣ ਦੀ ਲੋੜ ਹੈ ਜੀ।
ਸੋ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਠਾਕੁਰ ਵਰਿੰਦਰ ਮਿੰਟੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you ਜੀ, ਧੰਨਵਾਦ ਜੀ, ਧੰਨਵਾਦ।
ਸਾਡੇ ਨਾਲ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਮੈਂਬਰ ਵਰਕਿੰਗ ਕਮੇਟੀ ਸਰਦਾਰ ਜਰਨੈਲ ਸਿੰਘ ਗੜਦੀਵਾਲਾ ਜੀ। ਗੜਦੀਵਾਲਾ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਸ਼ੋਰੀ ਸਾਹਿਬ, ਸਵਾਗਤ ਹੈ ਤੁਹਾਡਾ, ਧੰਨਵਾਦ ਜੀ। ਤੁਸੀਂ ਅੱਜ ਆਪਣੇ ਚੈਨਲ ਤੇ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਵਿਸ਼ਾ ਸਾਡਾ ਅੱਜ ਦਾ ਇਹ ਹੈ ਕਿ ਜੋ ਪੰਜਾਬੀ ਸੂਬਾ 1 ਨਵੰਬਰ ਨੂੰ ਬਣਾਇਆ ਗਿਆ ਸੀ 1966 ਚ, 59 ਸਾਲ ਹੋ ਗਏ ਨੇ, ਤੇ ਆਪਾਂ ਇਸ ਸਫ਼ਰ ਦੇ ਵਿੱਚ ਭਾਸ਼ਾ ਪੱਖੋਂ ਜੇ ਗੱਲ ਕੀਤੀ ਜਾਵੇ ਤੇ ਪੰਜਾਬ ਤੇ ਪੰਜਾਬੀ ਕਿੱਥੇ ਖੜੀ ਹੈ ਜੀ?
ਸ਼ੋਰੀ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਵੀ ਕਿੱਥੇ ਅਸੀਂ ਖੜੇ ਹਾਂ, 59 ਸਾਲ ਹੋ ਗਏ ਪੰਜਾਬੀ ਸੂਬਾ ਬਣੇ ਨੂੰ। ਜਿਹੜਾ ਅਸੀਂ ਵਿਚਾਰ ਕਰਨੀ ਆ ਤੇ ਸਿਰਫ ਇੱਕ ਉਪਲਬਧੀ ਮੈਂ ਕਹਿ ਸਕਦਾ ਵੀ ਜਿਹੜੀ ਸੰਤ ਸੀਚੇਵਾਲ ਜੀ ਦੇ ਸਹਿਯੋਗ ਨਾਲ ਹੋਈ ਆ ਵੀ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਜਿਹੜੀ ਸਮੱਗਰੀ ਆ, ਦਸਤਾਵੇਜ਼ ਨੇ, ਉਹ ਪੰਜਾਬੀ 'ਚ ਮਿਲਣ ਲੱਗੇ ਨੇ।
ਜੋ ਜਿਹੜੇ ਮੈਂਬਰ ਪਾਰਲੀਮੈਂਟ ਆ, ਮਤਲਬ ਉਹਨਾਂ ਨੂੰ ਕਾਰਵਾਈ ਜਿਹੜੀ ਹੈਗੀ ਉਹ ਪੰਜਾਬੀ 'ਚ ਮਿਲਣੀ ਸ਼ੁਰੂ ਹੋ ਗਈ ਆ।
ਇਸ ਤੋਂ ਪਹਿਲਾਂ ਜੀ ਜੀ, ਹੁਣ ਪੰਜਾਬੀ 'ਚ ਮਿਲਣੀ ਸ਼ੁਰੂ ਹੋਈ ਆ ਜੀ। ਇਹ ਉਪਲਬਧੀ ਅਸੀਂ ਅੱਗੇ ਗਿਣ ਸਕਦੇ ਹਾਂ। ਉਹ ਤੋਂ ਇਲਾਵਾ ਜਿਹੜੇ ਸਾਡੇ ਪੰਜਾਬੀ ਬੋਲਦੇ ਇਲਾਕੇ ਨੇ, ਉਹ ਸਾਰੇ ਹਾਲੇ ਵੀ ਜਿੱਦਾਂ ਕਿ ਪੰਜਾਬੀ ਸੂਬਾ ਬਣਿਆ ਸੀ ਉਦੋਂ ਸਮੇਂ ਦੀ ਹਕੂਮਤ ਨੇ ਇਹ ਕਿਹਾ ਸੀ ਵੀ ਆਪਾਂ ਪੰਜਾਬੀ ਬੋਲਦੇ ਇਲਾਕੇ ਜਿਹੜਿਆਂ ਦੇ ਤਹਿਤ ਹੀ ਸਾਰਾ ਪੰਜਾਬੀ ਸੂਬਾ ਬਣੂਗਾ, ਪਰ ਉਹ ਪੰਜਾਬੀਆਂ ਦੇ ਨਾਲ ਧੋਖਾ ਹੋਇਆ ਜੀ।
ਠੀਕ ਹੈ ਜੀ।
ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਪ੍ਰਫੁੱਲਤ ਹੋਵੇ, ਪੰਜਾਬ ਤੋਂ ਬਾਹਰ ਵੀ ਪ੍ਰਫੁੱਲਤ ਹੋਵੇ, ਇਸ ਦੇ ਲਈ ਕੀ ਕੀ ਹੋਣਾ ਚਾਹੀਦਾ ਜੀ?
ਮੈਂ ਤਾਂ ਪਹਿਲਾਂ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਵੀ ਜਦੋਂ ਤੁਹਾਨੂੰ ਕੋਈ ਵੀ ਬੰਦਾ ਮਿਲਦਾ ਹੈ ਤੇ ਜਿਸ ਇਲਾਕੇ ਜਾਂਦੇ ਹਾਂ ਆਪਾਂ, ਉੱਥੇ ਦੀ ਭਾਸ਼ਾ ਨੂੰ ਬੋਲਣਾ ਸ਼ੁਰੂ ਕਰ ਦਿੰਦੇ। ਜੇ ਸਾਨੂੰ ਕੋਈ ਪੰਜਾਬ ਦੇ ਵਿੱਚ ਕੋਈ ਬੰਦਾ ਕਿਸੇ ਹੋਰ ਭਾਸ਼ਾ 'ਚ ਗੱਲ ਕਰਦਾ, ਅਸੀਂ ਉਸ ਭਾਸ਼ਾ 'ਚ ਗੱਲ ਕਰਨੀ ਸ਼ੁਰੂ ਕਰ ਦਿੰਦੇ ਹਾਂ, ਉਹਦੀ ਭਾਸ਼ਾ ਨੂੰ ਅਸੀਂ ਅਪਣਾ ਲੈਂਦੇ ਹਾਂ। ਜੇ ਅਸੀਂ ਬਾਹਰ ਜਾਂਦੇ ਹਾਂ ਪੰਜਾਬ ਤੋਂ ਬਾਹਰ, ਤੇ ਉੱਥੇ ਦੀ ਭਾਸ਼ਾ ਅਸੀਂ ਬੋਲਣੀ ਸ਼ੁਰੂ ਕਰ ਦਿੰਦੇ ਹਾਂ, ਉੱਥੇ ਦੀ ਭਾਸ਼ਾ। ਸੋ ਸਾਰੇ ਪੰਜਾਬੀ ਨੂੰ ਚਾਹੀਦਾ ਹੈ ਵੀ ਜੇ ਅਸੀਂ ਵਾਕਿਆ ਹੀ ਪੰਜਾਬੀ ਬਾਰੇ, ਪੰਜਾਬ ਬਾਰੇ ਜਾਗਰੂਕ ਹਾਂ, ਤੇ ਆਪਾਂ ਨੂੰ ਆਪਣੀ ਭਾਸ਼ਾ ਦੇ ਵਿੱਚ ਆਪਣੇ ਸੂਬੇ ਵਿੱਚ ਵੀ ਤੇ ਬਾਹਰ ਜਾ ਕੇ ਵੀ ਆਪਣੇ ਪੰਜਾਬੀ ਭਾਸ਼ਾ ਦੇ ਵਿੱਚ ਹੀ ਗੱਲਬਾਤ ਕਰਨੀ ਚਾਹੀਦੀ ਹੈ।
ਠੀਕ ਹੈ ਜੀ। ਗੱਲ ਫਿਰ ਆ ਜਾਂਦੀ ਹੈ ਕਿ ਜਿਸ ਤਰ੍ਹਾਂ ਕਿ ਪੰਜਾਬੀ ਦੇ ਵਿੱਚ ਜੋ ਮਾਰਕੀਟ ਦੇ ਵਿੱਚ ਪ੍ਰੋਡਕਟ ਮਿਲਦੇ ਨੇ ਸਾਨੂੰ, ਸਮਾਨ ਖਰੀਦੋ ਫਰੋਖਤ ਕਰਨ ਜਾਂਦੇ ਹਾਂ, ਉਹਨਾਂ ਵਿੱਚ ਵੀ ਸਾਨੂੰ ਕਿਤੇ ਪੰਜਾਬੀ ਨਹੀਂ ਲੱਭਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਕੰਮ ਸਮੇਂ-ਸਮੇਂ ਦਾ ਸਰਕਾਰਾਂ ਦਾ ਹੋਇਆ ਕਰਦਾ ਸ਼ੋਰੀ ਸਾਹਿਬ। ਉਹਦੇ ਵਿੱਚ ਪੰਜਾਬੀ, ਜੇ ਮੈਂ ਕਿਸੇ ਗੱਲ ਹੋਰ ਸੂਬੇ ਦੀ ਕਰਾਂ, ਜੇ ਉਦਾਹਰਨ ਦੇ ਤੌਰ ਤੇ ਬੰਗਾਲ ਦੇ ਵਿੱਚ ਅਗਰ ਕੋਈ ਉੱਥੇ ਅਸੀਂ ਕੋਈ ਚੀਜ਼ ਖਰੀਦਦੇ ਹਾਂ, ਉੱਥੇ ਉਸ ਲਿਫਾਫੇ ਉੱਤੇ, ਉਸ ਪੈਕਿੰਗ ਦੇ ਉੱਤੇ ਉੱਥੇ ਦੀ ਬੰਗਲਾ ਭਾਸ਼ਾ ਲਿਖੀ ਹੁੰਦੀ ਹੈ। ਪੰਜਾਬ ਦੇ ਵਿੱਚ ਆ ਕੇ ਵੱਖ-ਵੱਖ ਕੰਪਨੀਆਂ ਵਪਾਰ ਕਰਦੀਆਂ ਨੇ, ਇੱਥੋਂ ਕਰੋੜਾਂ ਦੇ ਵਿੱਚ ਟਰਨਓਵਰ ਆ, ਤੇ ਚਾਹੀਦਾ ਸਾਰਿਆਂ ਨੂੰ ਇਹ ਆ ਵੀ ਇੱਥੇ ਦੀ ਜਿਹੜੀ ਮੂਲ ਭਾਸ਼ਾ ਪੰਜਾਬੀ, ਉਹਨੂੰ ਹੀ ਇਹ ਪ੍ਰਫੁੱਲਤ ਕਰਨ। ਪਰ ਦੁੱਖ ਆ,
ਕੰਮ ਤੇ ਸਰਕਾਰਾਂ ਦੇ ਆ ਨਾ ਇਹ ਪ੍ਰੋਡਕਟ।
ਇਹ ਕੰਮ ਸਰਕਾਰਾਂ ਦੇ ਆ। ਜਦੋਂ ਗੁਰੂ ਨੇ ਕਿਰਪਾ ਕੀਤੀ, ਪੰਜਾਬ ਦੇ ਲੋਕਾਂ ਨੇ ਸਹਿਯੋਗ ਦਿੱਤਾ, 2027 ਦੇ ਵਿੱਚ ਅਗਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਜੀ ਕਰ ਰਹੇ ਨੇ, ਅਗਰ ਇਹਨਾਂ ਨੂੰ ਸਰਕਾਰ ਬਣਾਈ ਤੇ ਅਸੀਂ ਇਹ ਸੋਚਦੇ ਹਾਂ ਔਰ ਇਹ ਪੱਕੇ ਤੌਰ ਤੇ ਲਾਗੂ ਵੀ ਕੀਤਾ ਜਾਊਗਾ ਵੀ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕੀਤਾ ਜਾਵੇ। ਇੱਕ ਹੋਰ ਜਿਹੜੀ ਗੱਲ ਸ਼ੋਰੀ ਸਾਹਿਬ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਇੱਥੇ ਪੰਜਾਬ ਦੇ ਵਿੱਚ ਕਈ ਸਕੂਲ ਐਸੇ ਨੇ ਜਿੱਥੇ ਅਗਰ ਕੋਈ ਬੱਚਾ ਪੰਜਾਬੀ ਬੋਲਦਾ ਤਾਂ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਧਿਆਨ ਵਿੱਚ ਰੱਖਦੇ ਹੋਏ ਆਪਣੀ ਪਾਰਟੀ ਪਲੇਟਫਾਰਮ ਤੇ ਸਰਕਾਰ ਬਣਨ ਦੇ ਵਿੱਚ ਅਸੀਂ ਇਹਨਾਂ ਨੂੰ ਆਪਣੀ ਚੀਜ਼ਾਂ ਨੂੰ ਲਾਗੂ ਕਰਾਵਾਂਗੇ।
ਠੀਕ ਹੈ ਜੀ। ਸੋ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੋਰੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਚੈਨਲ ਤੇ ਸਾਨੂੰ ਸਮਾਂ ਦਿੱਤਾ ਹੈ ਤੇ ਅਸੀਂ ਆਸ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਹੀ ਲੋਕਾਂ ਦੇ ਨਾਲ ਲੋਕ ਪੱਖੀ ਮੁੱਦੇ ਚੱਕਦੇ ਰਹੋਗੇ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ। ਸਾਡੇ ਨਾਲ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਸੰਜੀਵ ਤਲਵਾੜ ਜੀ। ਸੰਜੀਵ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸੰਜੀਵ ਜੀ, ਗੱਲ ਕਰ ਰਹੇ ਸੀਗੇ ਪੰਜਾਬੀ ਸੂਬਾ, ਪੰਜਾਬੀ ਭਾਸ਼ਾ ਤੇ 1 ਨਵੰਬਰ 1966 ਨੂੰ ਬਣਿਆ ਸੀ ਤੇ ਅੱਜ ਆਪਾਂ ਕਿੱਥੇ ਖੜੇ ਹਾਂ ਜੀ?
ਸਭ ਤੋਂ ਪਹਿਲਾਂ ਤਾਂ ਸ਼ੋਰੀ ਜੀ, ਮੈਂ ਪੰਜਾਬੀ ਸੂਬੇ ਦੀ ਜਿਹੜੀ ਵਰ੍ਹੇਗੰਢ ਆ ਉਹਦੀ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ ਵਧਾਈ ਦੇਣੀ ਚਾਹੁੰਦਾ। ਪਰ ਇੰਨਾ ਜ਼ਰੂਰ ਆ ਕਿ ਮੈਂ ਅੱਜ ਇਹਦੇ ਵਰ੍ਹੇਗੰਢ 'ਤੇ ਇੱਕ ਦੁੱਖ ਜਿਹੜਾ ਮੇਰੇ ਮਨ 'ਚ ਆ ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ।
ਹਾਂਜੀ।
ਪੰਜਾਬੀ ਸੂਬਾ ਜਦੋਂ ਬਣਿਆ ਸੀ ਤਾਂ ਪੰਜਾਬ ਵਾਸੀਆਂ ਨੂੰ ਬਹੁਤ ਉਮੀਦ ਸੀ ਕਿ ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਹੈ, ਪੰਜਾਬ ਦੀ ਜਿਹੜੀ ਆਪਣੀ ਆਇਡੈਂਟੀਫਿਕੇਸ਼ਨ ਹੈ ਔਰ ਪੰਜਾਬੀਅਤ ਬੋਲੀ ਜਿਹੜੀ ਪੰਜਾਬੀ ਭਾਸ਼ਾ ਬੋਲਦੇ ਖੇਤਰ ਨੇ, ਉਹਨਾਂ ਦੇ ਵਿੱਚ ਜਿਹੜਾ ਪੰਜਾਬੀਅਤ ਦੀ, ਪੰਜਾਬ ਦੀ ਤੇ ਪੰਜਾਬੀ ਭਾਈਚਾਰੇ ਦੀ ਨੂੰ ਲੈ ਕੇ ਜਿਹੜੀ ਤਰੱਕੀ ਹੋਣੀ ਚਾਹੀਦੀ ਸੀ, ਉਸ ਗੱਲ ਨੂੰ ਲੈ ਕੇ ਇਹ ਸੂਬਾ ਬਣਿਆ ਗਿਆ ਸੀ।
ਹਾਂਜੀ,
ਲੇਕਿਨ ਤੁਸੀਂ ਦੇਖਿਆ ਹੋਣਾ ਕਿ ਪੰਜਾਬੀ ਸੂਬਾ ਬਣਨ ਤੋਂ ਬਾਅਦ ਵੀ ਅੱਜ ਵੀ ਅਸੀਂ ਆਪਣੇ ਪੰਜਾਬੀ ਬੋਲਦੇ ਖੇਤਰਾਂ ਵਾਸਤੇ ਤਰਸ ਰਹੇ ਹਾਂ। ਅੱਜ ਵੀ ਅਸੀਂ ਆਪਣੀ ਇੰਡੀਪੈਂਡੈਂਟ ਰਾਜਧਾਨੀ ਲਈ ਤਰਸ ਰਹੇ ਹਾਂ। ਅੱਜ ਵੀ ਸਾਨੂੰ ਚੰਡੀਗੜ੍ਹ ਦੇ ਅੰਦਰ ਕਿਰਾਏਦਾਰਾਂ ਵਾਂਗੂ ਰਹਿਣਾ ਪੈਂਦਾ। ਸੋ ਇਹਦੇ ਨਾਲ ਨਾਲ ਦੂਜੀ ਗੱਲ ਸੀ ਜਿਹੜੀ ਮੈਂ ਕਹਾਂ ਪੰਜਾਬੀ ਭਾਸ਼ਾ ਦੀ। ਦੇਖੋ, ਪੰਜਾਬੀ ਬੋਲੀ ਜਿਹੜੀ ਆ ਸਾਡੀ ਮਾਤਰ ਬੋਲੀ ਆ ਔਰ ਪੰਜਾਬੀ ਬੋਲੀ ਦੇ ਮਾਨ ਸਨਮਾਨ ਦੇ ਲਈ ਪੰਜਾਬੀ ਸੂਬਾ ਜਦੋਂ ਆਇਆ ਉਦੋਂ ਹੀ ਲੜਾਈ ਸ਼ੁਰੂ ਹੋਈ ਸੀ। ਲੇਕਿਨ ਇੰਨੇ ਵਰ੍ਹੇ ਬੀਤ ਜਾਣ ਦੇ ਬਾਅਦ ਵੀ ਜਿਹੜਾ ਮਾਨ ਸਨਮਾਨ ਅਸੀਂ ਪੰਜਾਬੀ ਬੋਲੀ ਨੂੰ ਦਿਵਾਉਣਾ ਚਾਹੁੰਦੇ ਸੀ, ਉਹਦੇ 'ਚ ਕਿਤੇ ਨਾ ਕਿਤੇ ਅਸੀਂ ਫੇਲ ਰਹੇ ਹਾਂ, ਪੰਜਾਬ ਵਾਸੀ ਫੇਲ ਰਹੇ ਹਾਂ, ਪੰਜਾਬ ਦੀਆਂ ਸਰਕਾਰਾਂ ਵੀ ਫੇਲ ਰਹੀਆਂ। ਸੋ ਮੈਨੂੰ ਲੱਗਦਾ ਆ ਕਿ ਹਜੇ ਬਹੁਤ ਸਾਰੇ ਕੰਮ ਇਸ ਦਿਸ਼ਾ ਵਿੱਚ ਕਰਨੇ ਵਾਲੇ ਆ।
ਠੀਕ ਹੈ ਜੀ। ਜਿਸ ਤਰ੍ਹਾਂ ਸਿਆਸੀ ਪਾਰਟੀ ਨਾਲ ਤੁਸੀਂ ਸਿੱਧੇ ਤੌਰ ਤੇ ਜੁੜੇ ਹੋਏ ਹੋ, ਤੇ ਆਉਣ ਵਾਲੇ ਭਵਿੱਖ ਵਿੱਚ ਕੀ ਰਣਨੀਤੀ ਰਹੇਗੀ ਕਿ ਜਿਹੜਾ ਕਿ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਕੁਝ ਹੋ ਸਕੇ?
ਬੜੀ ਸਿੱਧੀ ਗੱਲ ਹੈ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ ਉਹਨੂੰ ਆਪਣੇ ਪ੍ਰਦੇਸ਼ ਦੀ ਭਲਾਈ ਵਾਸਤੇ ਸੋਚਣ ਦਾ ਜ਼ਿਆਦਾ ਸਮਾਂ ਮਿਲਦਾ ਹੈ। ਆਪਣੇ ਪ੍ਰਦੇਸ਼ ਦੀ, ਆਪਣੀ ਬੋਲੀਆਂ ਦੀ, ਆਪਣੇ ਭਾਸ਼ਾਵਾਂ ਦਾ ਗਿਆਨ ਉਹਨੂੰ ਜ਼ਿਆਦਾ ਹੁੰਦਾ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੀ ਹਮੇਸ਼ਾ ਹੀ ਤੁਹਾਨੂੰ ਪਤਾ ਸੰਘਰਸ਼ਾਂ ਤੋਂ ਉੱਠ ਕੇ ਆਈ ਹੋਈ ਪਾਰਟੀ ਆ, ਮੋਰਚਿਆਂ 'ਚੋਂ ਉੱਠ ਕੇ ਆਈ ਹੋਈ ਪਾਰਟੀ ਆ ਔਰ ਪੰਜਾਬ ਦੀ ਭਲਾਈ ਵਾਸਤੇ ਇਹਨਾਂ ਨੇ ਹਮੇਸ਼ਾ ਹੀ ਜਿਹੜੇ ਮੋਰਚੇ ਲਗਾਏ ਨੇ। ਮੈਨੂੰ ਲੱਗਦਾ ਹੈ ਕਿ ਜਦੋਂ ਪ੍ਰਦੇਸ਼ਿਕ ਪਾਰਟੀ ਇੰਡੀਪੈਂਡੈਂਟ ਤੌਰ 'ਤੇ ਪ੍ਰਦੇਸ਼ ਦੇ ਵਿੱਚ ਰਾਜ ਕਰੇਗੀ, ਪ੍ਰਦੇਸ਼ ਦੇ ਵਿੱਚ ਆਏਗੀ, ਤਾਂ ਪੰਜਾਬੀ ਸੂਬੇ ਨੂੰ ਬਣਾਉਣ ਦੀ ਪਿੱਛੇ ਜਿਹੜੀ ਮਨਸ਼ਾ ਸੀ ਉਹਨੂੰ ਪੂਰਾ ਕੀਤਾ ਜਾ ਸਕਦਾ। ਸੋ ਕੇਵਲ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਮੈਂ ਇੱਦਾਂ ਦੀ ਪਾਰਟੀ ਸੋਚਦਾ ਹਾਂ ਜਿਹੜਾ ਪੰਜਾਬ ਤੇ ਪੰਜਾਬੀ ਦੇ ਹਿੱਤ ਲਈ ਕੰਮ ਕਰ ਸਕਦਾ ਹੈ। ਸੋ ਆਉਣੇ ਵਾਲੇ ਸਮੇਂ 'ਚ ਜੇ ਇਹਨਾਂ ਨੂੰ ਸਿੱਧੇ ਤੌਰ 'ਤੇ ਰਾਜ ਕਰਨ ਦਾ ਮੌਕਾ ਮਿਲਦਾ ਹੈ ਤਾਂ ਜ਼ਰੂਰ ਪੰਜਾਬੀ ਨੂੰ ਤੇ ਪੰਜਾਬ ਨੂੰ ਉਹਦਾ ਮਾਨ ਸਨਮਾਨ ਜਿਹੜਾ ਇਹ ਪਾਰਟੀ ਦਵਾ ਸਕਦੀ ਹੈ।
ਪਰ ਜੇ ਗੱਲ ਕੀਤੀ ਜਾਵੇ 1966 ਤੋਂ ਲੈ ਕੇ ਹੁਣ ਤੱਕ, ਤੇ ਕਈ ਵਾਰ ਲੋਕਾਂ ਨੇ ਮੌਕਾ ਦਿੱਤਾ ਵਾ ਤੇ ਪਾਰਟੀ ਫੁੱਲ ਫਲੈਜ ਮੈਜੋਰਟੀ ਦੇ ਨਾਲ ਪੰਜਾਬ ਵਿੱਚ ਰਾਜ ਕਰ ਚੁੱਕੀ ਆ ਇਸ ਵਕਤ ਵਿੱਚ, ਫਿਰ ਆਪਾਂ ਉਦੋਂ ਕਿਉਂ ਨਹੀਂ ਪ੍ਰੋਡਿਊਸ?
ਮੈਂ ਇਸ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਦੇਖਿਆ ਹੋਣਾ ਕਿ ਵੱਡਾ ਸਮੇਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਕਰਨ ਦਾ ਸੀ, ਉਦੋਂ ਜਦੋਂ ਸ਼ੁਰੂਆਤ ਹੋਈ ਸੀ ਤਾਂ ਉਸ ਵੇਲੇ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਸਨ, ਲੇਕਿਨ ਉਸ ਤੋਂ ਬਾਅਦ ਅਸੀਂ ਭਾਈਵਾਲੀ ਦੇ ਵਿੱਚ ਆ ਕੇ ਰਾਜ ਕੀਤਾ ਹੈ। ਔਰ ਜਦੋਂ ਭਾਈਵਾਲੀ 'ਚ ਰਾਜ ਅਸੀਂ ਕਰਦੇ ਹਾਂ ਤਾਂ ਬਹੁਤ ਸਾਰੇ ਕਾਮਨ ਮਿਨੀਮਮ ਕਾਰਜਕ੍ਰਮ ਹੁੰਦੇ ਆ ਜਿਨ੍ਹਾਂ ਦੇ ਉੱਪਰ ਕੰਮ ਕਰਨਾ ਪੈਂਦਾ। ਸੋ ਉਸ ਵੇਲੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪੰਜਾਬੀ ਸੂਬੇ ਦੇ ਨਾਲ ਜਿਹੜਾ ਇਨਸਾਫ ਹੋਣਾ ਚਾਹੀਦਾ ਸੀ, ਉਹਦੇ ਨਾਲ ਕੰਪਰੋਮਾਈਜ਼ ਹੋਇਆ। ਇਹ ਕੰਪਰੋਮਾਈਜ਼ ਉਦੋਂ ਹੀ ਖਤਮ ਹੋ ਸਕਦਾ ਹੈ ਜਦੋਂ ਅਸੀਂ ਸਿੱਧੇ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਏਗੀ।
ਚਲੋ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ ਸਰ।
ਸਾਡੇ ਨਾਲ ਜੁੜ ਚੁੱਕੇ ਨੇ ਪ੍ਰਿੰਸੀਪਲ ਸੋਹਣ ਸਿੰਘ ਸੋਨੀ ਜੀ, ਜਿਨ੍ਹਾਂ ਦਾ 40 ਸਾਲ ਦਾ ਤਜਰਬਾ ਸਿੱਖਿਆ ਦੇ ਖੇਤਰ ਵਿੱਚ, ਲਿਖਾਰੀ ਨੇ। ਸੋਹਣ ਸਿੰਘ ਸੋਨੀ ਜੀ, ਪ੍ਰਿੰਸੀਪਲ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ ਤੁਹਾਡੀ।
ਸਰ, ਬੇਨਤੀ ਇਹ ਸੀ ਕਿ 1 ਨਵੰਬਰ 1966 ਨੂੰ ਪੰਜਾਬੀ ਸੂਬੇ ਦਾ ਗਠਨ ਹੋਇਆ ਸੀ ਤੇ ਜਿਹਨਾਂ ਮਨੋਰਥਾਂ ਨੂੰ ਲੈ ਕੇ ਪੰਜਾਬੀ ਸੂਬੇ ਦਾ ਗਠਨ ਹੋਇਆ ਸੀ, ਖਾਸ ਕਰਕੇ ਪੰਜਾਬੀ ਭਾਸ਼ਾ ਦੀ ਗੱਲ ਕਰੀਏ ਤੇ ਆਪਾਂ ਅੱਜ 60 ਸਾਲਾਂ ਬਾਅਦ ਕਿੱਥੇ ਖੜੇ ਹਾਂ ਜੀ?
ਜੀ, ਤੇ ਜਿਹੜੀਆਂ ਸਰਕਾਰਾਂ ਸੀਗੀਆਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੀਆਂ।
ਹਾਂਜੀ।
ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੋਂ ਕੰਨੀ ਕੁਤਾਹੀ ਰਹੀਆਂ।
ਠੀਕ ਹੈ ਜੀ।
ਮੈਂ ਸਮਝਦਾ ਕਿ ਜੇ ਕਿਸੇ ਕੌਮ ਨੂੰ ਖਤਮ ਕਰਨਾ ਹੈ ਨਾ, ਤਾਂ ਉਹਦੀ ਭਾਸ਼ਾ ਖਤਮ ਕਰ ਦਿਓ।
ਠੀਕ ਹੈ ਜੀ।
ਔਰ ਮੈਨੂੰ ਇਉਂ ਲੱਗਦਾ ਕਿ ਜਿਹੜੀ ਪੰਜਾਬੀ ਨੂੰ ਖਤਮ ਕਰਨ ਦਾ ਇੱਕ ਹੀ ਉਪਰਾਲਾ ਹੈਗਾ, ਖਤਮ ਕਰ ਦਿਓ ਜੀ, ਤੇ ਹੌਲੀ ਹੌਲੀ ਜਿਹੜੀ ਇਹ ਪੰਜਾਬ ਖਤਮ ਹੋ ਜਾਵੇ।
ਠੀਕ ਹੈ ਜੀ।
ਔਰ ਥਾਂ ਥਾਂ ਤੇ ਉੱਗੇ ਹੋਏ, ਬਣੇ ਹੋਏ ਜਿਹੜੇ ਆਈਲੈਟਸ ਸੈਂਟਰ ਹੈਗੇ ਆ, ਉਹ ਇਸ ਗੱਲ ਦਾ ਗਵਾਹ ਹੈਗੇ ਆ ਕਿ ਮਤਲਬ ਇਹ ਪੰਜਾਬੀ ਪਿੱਛੇ ਜਾ ਰਹੀ ਹੈ, ਇਹ ਪਿੱਛੇ ਧਕੇਲੀ ਜਾ ਰਹੀ ਹੈਗੀ ਆ ਤੇ ਹਿੰਦੀ।
ਮੇਰੇ ਨਾਲ ਨੇ ਸਰਦਾਰ ਅਵਤਾਰ ਸਿੰਘ ਧਮਾਈ ਜੀ, ਸੀਨੀਅਰ ਸਿਟੀਜ਼ਨ ਨੇ, ਇਲਾਕੇ ਦੇ ਨਾਮਵਰ ਸਮਾਜ ਸੇਵਕ ਨੇ ਤੇ ਜਾਣਦੇ ਹਾਂ ਇਹਨਾਂ ਦੇ ਵਿਚਾਰ ਪੰਜਾਬੀ ਸੂਬਾ ਜਦ ਬਣਿਆ ਉਸ ਤੋਂ ਬਾਅਦ ਹੁਣ ਤੱਕ ਦੇ ਕਿਹੋ ਜਿਹੀ ਇਹਨਾਂ ਦੀ ਆਪਣੇ ਨਜ਼ਰ ਵਿੱਚ ਪੰਜਾਬ ਦੇ ਹਾਲਾਤ ਨੇ, ਪੰਜਾਬੀ ਭਾਸ਼ਾ, ਪੰਜਾਬੀ ਬੋਲੀ ਦੇ। ਸਵਾਗਤ ਹੈ ਅਵਤਾਰ ਜੀ ਸਭ ਤੋਂ ਪਹਿਲਾਂ ਤੁਹਾਡਾ ਜੀ।
ਸ਼ੁਕਰੀਆ ਜੀ।
ਤੇ ਗੱਲ ਆਪਾਂ ਅੱਜ ਕਰ ਰਹੇ ਹਾਂ ਕਿ ਪੰਜਾਬੀ ਸੂਬਾ ਅੱਜ 1 ਨਵੰਬਰ 1966 ਨੂੰ ਅੱਜ ਦੇ ਦਿਨ ਹੀ ਬਣਿਆ ਸੀ ਤੇ ਜਿਸ ਮਨੋਰਥ ਨੂੰ ਲੈ ਕੇ ਬਣਿਆ ਸੀਗਾ, ਅੱਜ ਆਪਾਂ ਉੱਥੇ ਕਿੱਥੇ ਕੁ ਖੜੇ ਲੱਗਦਾ ਜੀ?
ਮਨੋਰਥ ਤਾਂ ਨਹੀਂ ਉਹ ਪੂਰਾ ਹੋਇਆ ਪੂਰਾ, ਕਿ ਉਹ ਛੋਟਾ ਬਹੁਤ ਹੋ ਗਿਆ ਸੈਂਟਰ ਦੀਆਂ ਗਲਤ ਨੀਤੀਆਂ ਕਰਕੇ। ਉਹ ਚਾਹੁੰਦੇ ਹੀ ਨਹੀਂ ਇੱਦਾਂ ਦਾ ਅੱਗੇ ਵਧਣ ਦਿੰਦੇ।
ਮਤਲਬ
ਨਾ ਚੰਡੀਗੜ੍ਹ ਦਿੱਤਾ, ਨਾ ਕੋਈ ਦਿੱਤਾ।
ਚੰਡੀਗੜ੍ਹ ਅੱਜ ਵੀ ਸਾਡੀ ਮੰਗ ਹੈ ਕਿ ਸਾਨੂੰ ਮੰਗ ਹੈ।
ਅੱਜ ਵੀ ਮੰਗ ਚੰਡੀਗੜ੍ਹ ਤੋਂ ਬਿਨਾਂ ਤਾਂ ਸੂਬਾ ਅਧੂਰਾ ਹੀ ਆ, ਰਾਜਧਾਨੀ ਹੈ ਨਹੀਂ।
ਜਦ ਇਹ 1 ਨਵੰਬਰ 1966 ਦਾ ਦਿਨ ਸੀ, ਉਦੋਂ ਆਪਾਂ ਨੇ ਕੀ ਸੋਚ ਸੀਗੀ?
ਸੋਚ ਤਾਂ ਸੀਗੀ ਵੀ ਪੰਜਾਬੀ ਸੂਬਾ ਬਣ ਜਾਊਗਾ, ਵਧੀਆ ਵਿਕਾਸ ਹੋਊਗਾ, ਪੰਜਾਬੀ ਸਰਕਾਰ ਹੋਊਗੀ ਸਿੱਖਾਂ ਦੀ। ਹੋਰ ਕਿਆ ਸੀਗਾ, ਇਹੋ ਸੀਗਾ ਜ਼ਿਆਦਾ ਤਾਂ। ਹਾਂ, ਹੋਰ
ਨਹੀਂ, ਉਹ ਮੌਕਾ ਮਿਲਿਆ, ਸ਼੍ਰੋਮਣੀ ਅਕਾਲੀ ਦਲ ਨੇ ਲੰਬਾ ਸਮਾਂ ਰਾਜ ਵੀ ਕੀਤਾ।
ਮੌਕਾ ਮਿਲਿਆ। ਪੰਜ ਵਾਰ ਮੁੱਖ ਮੰਤਰੀ ਬਾਦਲ ਸਾਹਿਬ ਰਹੇ।
ਹਾਂ।
ਬਹੁਤ ਵਧੀਆ ਹੋਇਆ।
ਫਿਰ ਉਹਦੇ ਵਿੱਚੋਂ ਕਿਉਂ ਨਹੀਂ ਚੀਜ਼ਾਂ ਪੂਰੀਆਂ ਹੋ ਸਕੀਆਂ ਜੋ ਮੰਗ ਸੀ?
ਨਹੀਂ, ਪੂਰੀਆਂ ਨਹੀਂ ਹੋਈਆਂ। ਸੈਂਟਰ ਚਾਹੁੰਦਾ ਹੀ ਨਹੀਂ ਹੈ ਕਿ ਇਹਨਾਂ ਦੀਆਂ ਮੰਗਾਂ ਪੂਰੀਆਂ ਹੋ ਜਾਣ। ਓਕੇ। ਇਹਨਾਂ ਨੂੰ ਅੱਗੇ ਵਧਿਆ ਜਾਵੇ। ਉਹ ਤਾਂ ਕਹਿੰਦੇ ਅੱਗੇ ਹੀ ਬਹੁਤ, ਪੰਜਾਬ ਅੱਗੇ ਆ, ਇਹਨੂੰ ਥੱਲੇ ਕਰੋ।
ਅੱਜ ਸਾਡੀ ਕੀ ਮੰਗ ਹੈ?
ਮੰਗ ਤਾਂ ਇਹੋ ਹੀ ਆ, ਅੱਜ ਤਾਂ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਕੋਈ ਇੱਥੇ।
ਠੀਕ ਹੈ ਜੀ।
ਲੁੱਟਾਂ ਖੋਹਾਂ, ਗੋਲੀਆਂ ਰੋਜ਼ ਚੱਲਦੀਆਂ, ਕਤਲ ਹੁੰਦੇ ਆ, ਕੋਈ ਅੱਜ ਕਹਿਣ ਦੀ ਗੱਲ ਹੀ ਨਹੀਂ। ਪ੍ਰਸ਼ਾਸਨ ਪਤਾ ਨਹੀਂ ਕਿੱਥੇ ਆ, ਕਿੱਥੇ ਨਹੀਂ।
ਬਤੌਰ ਪੰਜਾਬੀ, ਬਤੌਰ ਸਿੱਖ ਕੀ ਮੰਗ ਕਰਦੇ ਹੋ ਕਿ ਵੀ punjab ਨੂੰ ਕਿਸ ਤਰ੍ਹਾਂ ਦਾ punjab ਬਣਾਇਆ ਜਾਵੇ?
punjab ਵਧੀਆ ਇਸੇ ਤਰ੍ਹਾਂ ਬਣੇ, ਅਮਨ ਚੈਨ ਹੋਵੇ, ਖੁਸ਼ਹਾਲੀ ਹੋਵੇ ਤੇ ਲੋਕ ਤਰੱਕੀ ਕਰਨ। ਹੁਣ ਸਾਰਾ punjab ਤਾਂ ਖਾਲੀ ਹੋ ਗਿਆ, ਮੁੰਡੇ ਕੁੜੀਆਂ ਬਾਹਰ ਚਲ ਗਏ, ਪਿੰਡਾਂ 'ਚ ਕੋਈ ਹੈ ਹੀ ਨਹੀਂ।
ਮਤਲਬ ਪੰਜਾਬੀ ਸੂਬਾ ਜਦ ਬਣਾਇਆ ਸੀ ਉਦੋਂ ਇਹ ਸੋਚ ਨਹੀਂ ਸੀ ਕਿ ਬੱਚੇ ਸਾਡੇ punjab ਹੀ ਛੱਡ ਕੇ ਚੱਲ ਜਾਣਗੇ।
ਹੁਣ ਤਾਂ ਛੱਡ ਕੇ ਚਲ ਗਏ ਜੀ, punjab ਖਾਲੀ ਹੋ ਗਿਆ। ਜਦ ਥੋੜ੍ਹੇ ਸੋਚ ਸੀ, 66 ਨੂੰ ਬਹੁਤ ਚਿਰ ਹੋ ਗਿਆ।
ਠੀਕ ਹੈ ਜੀ। ਹੋਰ ਸਵਾਲ ਸੀਗਾ, ਜਿਸ ਤਰ੍ਹਾਂ ਜਦੋਂ 1966 'ਚ punjab ਬਣਿਆ ਤੇ ਉਦੋਂ ਹਿਮਾਚਲ ਨੇ ਇੱਕ ਰੂਲ ਲਾਗੂ ਕਰ ਦਿੱਤਾ ਕਿ ਬਾਹਰਲੀ ਸੂਬਿਆਂ ਦਾ ਕੋਈ ਬੰਦਾ ਸਾਡੇ ਜ਼ਮੀਨ ਨਹੀਂ ਲੈ ਸਕਦਾ। ਕੀ ਇਹੋ ਜਿਹੇ ਉਦੋਂ ਸਾਨੂੰ ਲੋੜ ਸੀ ਜਾਂ ਬਾਅਦ 'ਚ ਲੋੜ ਹੈ ਜਾਂ ਅੱਜ ਲੋੜ ਹੈ?
ਅੱਜ ਤਾਂ ਪੱਕੀ ਲੋੜ ਆ ਜੀ, ਅੱਜ ਤਾਂ ਪੱਕੀ ਲੋੜ ਆ। ਜ਼ਮੀਨਾਂ ਦੇ ਮਾਲਕ ਬਣ ਗਏ, ਘਰ ਲੈ ਲਏ, ਕੋਠੀਆਂ 'ਤੇ ਕਬਜ਼ਾ ਕਰ ਲਿਆ, ਕੋਈ ਚੰਗੀ ਗੱਲ ਨਹੀਂ। ਗੁੰਡਾਗਰਦੀ ਕਰਦੇ ਆ ਬਾਹਰਲੇ ਬੰਦੇ ਤਾਂ।
ਮਤਲਬ punjab ਦੇ ਜਿਹੜੇ ਲਾਅ ਐਂਡ ਆਰਡਰ ਖਰਾਬ ਹੋਣ 'ਚ ਬਾਹਰੀ ਸੂਬਿਆਂ ਤੇ ਕਿਤੇ ਨਾ ਕਿਤੇ ਜ਼ਿੰਮੇਵਾਰ ਮੰਨਦੇ ਹੋ?
ਜ਼ਿੰਮੇਵਾਰੀ ਹੈਗੀ ਜੀ ਬਾਹਰੇ। 66, 70 ਜਾਂ 72 ਵਿੱਚ ਡੀਜ਼ਲ 50 ਪੈਸੇ ਲੀਟਰ ਹੁੰਦਾ ਤਾ।
ਠੀਕ ਹੈ।
ਜਿਹੜਾ ਕਿ 90 ਰੁਪਈਏ ਹੋ ਗਿਆ।
ਠੀਕ ਹੈ ਜੀ।
ਤਾਂ ਕਣਕ 72 ਰੁਪਈਏ ਸੀਗੀ ਇਕੱਲੇ। ਤਾਂ ਹੁਣ ਤਾਂ ਕੁਛ ਬਣਦਾ ਹੀ ਨਹੀਂ, ਖੇਤਾਂ 'ਚ ਕੁਛ ਨਹੀਂ ਬਣਦਾ। ਖਾਦ ਆਵਾਗੌਣ ਮਹਿੰਗੀ, ਦਵਾਈਆਂ ਆਵਾਗੌਣ ਮਹਿੰਗੀ। ਦਵਾਈਆਂ ਵੀ ਆਹ ਜਿਹੜੀਆਂ ਆਉਂਦੀਆਂ ਕੀੜੇ ਮਾਰ ਹੋਰ, ਹਾਂਜੀ, ਇਹ ਨਕਲੀ ਆ।
ਠੀਕ ਹੈ। ਅੱਜ ਦੇ ਡੇਟ 'ਚ punjab ਨੂੰ ਮਤਲਬ ਇਹ ਮੰਗ ਕਰਦੇ ਹੋ ਤੁਸੀਂ ਕਿ ਵੀ punjab ਦੀ ਜਿਹੜੀ ਜ਼ਮੀਨ ਹੈ, ਇਹ ਸਿਰਫ ਪੰਜਾਬੀ ਖਰੀਦ ਸਕਣ, ਕੁਛ ਇਸ ਤਰ੍ਹਾਂ ਦਾ ਕਾਨੂੰਨ ਚਾਹੀਦਾ?
ਕਾਨੂੰਨ ਬਣਨਾ ਚਾਹੀਦਾ ਜੀ, punjab ਤੋਂ ਬਾਹਰਲਾ ਬੰਦਾ ਕੋਈ ਜ਼ਮੀਨ ਕੋਈ ਨਾ ਖਰੀਦੇ, ਨਾ ਖਰੀਦ ਸਕੇ, ਇੱਦਾਂ ਦਾ ਇੱਕ ਕਾਨੂੰਨ ਬਣਨਾ ਚਾਹੀਦਾ।
ਸੋ ਅਵਤਾਰ ਸਿੰਘ ਦੀ ਮੰਗ ਆ ਸਰਕਾਰ ਤੋਂ ਕਿ punjab ਦੇ ਵਿੱਚ ਹੁਣ ਇੱਕ ਇਹੋ ਜਿਹੇ ਕਾਨੂੰਨ ਦੀ ਲਿਆਉਣ ਦੀ ਸਖਤ ਲੋੜ ਬਣ ਗਈ ਆ ਕਿ ਵੀ punjab ਤੋਂ ਬਾਹਰੀ ਜਿਹੜੇ ਸੂਬਿਆਂ ਤੋਂ ਲੋਕ ਆਉਂਦੇ ਆ, ਉਹ ਇੱਥੇ ਕੰਮ ਕਰਨ, ਮਿਹਨਤ ਕਰਨ, ਕੋਈ ਦਿੱਕਤ ਨਹੀਂ, ਲੇਕਿਨ ਜ਼ਮੀਨਾਂ ਦੀ ਮਾਲਕੀ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਸਾਨੂੰ ਨਹੀਂ ਕਰਨ ਦਿੱਤੀ ਜਾ ਰਹੀ, ਐਸੇ ਤਰ੍ਹਾਂ ਦੀ punjab ਵਿੱਚ ਵੀ ਸਿਰਫ punjab ਦੇ ਲੋਕ ਹੀ ਜ਼ਮੀਨ ਖਰੀਦ ਸਕਣ ਔਰ ਜਿਹੜੇ ਬਾਹਰੀ ਸੂਬਿਆਂ ਤੋਂ ਆਉਂਦੇ ਆ, ਉਹਨਾਂ ਦੀ ਪ੍ਰੋਪਰ ਸ਼ਨਾਖਤ ਹੋਵੇ, ਤਾਂ ਜੋ ਕਿ punjab ਦਾ ਜੋ ਅਮਨ ਕਾਨੂੰਨ ਦੀ ਵਿਵਸਥਾ ਵਿਗੜੀ ਹੋਈ ਹੈ, ਉਸ ਨੂੰ ਕੁਝ ਠੱਲ੍ਹ ਪੈ ਸਕੇ। ਧੰਨਵਾਦ।
ਜਿਹੜਾ 1966 ਵਿੱਚ ਸਾਡੇ ਬਜ਼ੁਰਗ, ਉਸ ਟਾਈਮ ਤਾਂ ਮੇਰਾ ਜਨਮ ਨਹੀਂ ਸੀ ਹੋਇਆ, 1966 ਵਿੱਚ ਜਿਹੜੇ ਉਸ ਟਾਈਮ ਯੰਗ ਸੀਗੇ, ਜਿਨ੍ਹਾਂ ਨੇ ਉਹ ਲੜਾਈ ਲੜੀ ਸੀ, ਪਰ ਉਹ ਲੜਾਈ ਜਦੋਂ ਲੜੀ ਸੀਗੀ ਤਾਂ ਉਹ ਵੀ ਅੱਜ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਉਹਨਾਂ ਚੋਂ ਕਾਫੀ ਬਜ਼ੁਰਗ ਹੈਗੇ ਆ ਜਿਹੜੇ ਦੇਖ ਰਹੇ ਆ ਵੀ ਸਾਨੂੰ ਜੋ ਚੀਜ਼ ਅਸੀਂ ਉਸ ਟਾਈਮ ਲੜੀ ਸੀਗੀ, ਪਰ ਉਹ ਸਾਡੇ ਪੰਜਾਬੀ ਸੂਬਾ ਨਹੀਂ ਬਣ ਸਕਿਆ। ਜਿਹੜਾ ਪਹਿਰਾ ਦਿੱਤਾ ਸੀਗਾ ਉਸ ਟਾਈਮ ਤੇ ਵੀ ਸਾਡਾ ਪੰਜਾਬੀ ਸੂਬਾ ਬਣੇ, ਉਹ ਸਾਡੀ ਪੰਜਾਬੀ ਬੋਲੀ ਪ੍ਰਫੁੱਲਤ ਹੋਵੇ, ਉਹ ਸਾਰੇ ਠੱਗੇ ਹੋਏ ਮਹਿਸੂਸ ਕਰ ਰਹੇ ਆ। ਤੁਸੀਂ ਅੱਜ ਕੱਲ੍ਹ ਕਚਹਿਰੀਆਂ 'ਚ ਚੱਲ ਜਾਓ, ਜਦੋਂ ਵੀ ਆਪਾਂ ਕੋਈ ਜ਼ਮੀਨ ਲੈਣੀ ਹੋਵੇ ਜਾਂ ਕੋਈ ਪਲਾਟ ਲੈਣਾ ਹੋਵੇ, ਆਪਾਂ ਫਰਦ ਕਢਾਉਂਦੇ ਆ। ਉਹ ਜਿਹੜਾ ਫਰਦ ਨਾਂ ਹੈ, ਉਹ ਵੀ ਅੱਜ ਕੱਲ੍ਹ ਫਾਰਸੀ ਦਾ, ਉਹਨੂੰ ਵੀ ਆਪਾਂ ਪੰਜਾਬੀ 'ਚ ਨਹੀਂ ਕਰ ਸਕਦੇ। ਸੋ ਲੋੜ ਇਸ ਟਾਈਮ ਇਹ ਹੈ, ਸਰਕਾਰਾਂ ਨੂੰ, ਮੌਜੂਦਾ ਸਰਕਾਰ ਦੀ ਡਿਊਟੀ ਹੈ, ਲੋੜ ਸਾਨੂੰ ਇਸ ਤਰ੍ਹਾਂ ਹੈ ਵੀ ਅਸੀਂ ਉਸ ਚੀਜ਼ ਤੇ ਪਹਿਰਾ ਦਈਏ ਤੇ ਆਪਾਂ ਉਸ ਚੀਜ਼ ਨੂੰ ਲਾਗੂ। ਗੱਲਾਂ ਤਾਂ ਬਹੁਤ ਵੱਡੀਆਂ ਹੋ ਜਾਂਦੀਆਂ, ਹੁਣ ਬਹੁਤ ਲੰਬੀ ਗੱਲ ਹੋ ਜਾਣੀ, ਆਪਾਂ ਕਰਨੀ ਨਹੀਂ ਚਾਹੁੰਦੇ। ਲੋੜ ਇਸ ਟਾਈਮ ਇਹ ਹੈ ਵੀ ਆਪਾਂ ਉਸ ਚੀਜ਼ ਨੂੰ ਲਾਗੂ ਕਰਾਇਆ ਜਾਵੇ, ਇਹ ਸਾਡੀ ਸਰਕਾਰ ਨੂੰ ਬੇਨਤੀ ਹੈ।